ਤੁਸੀਂ ਇੱਕ ਉਹ ਸੀਟ ਤੋਂ ਐਮਐਲਏ ਬਣੇ ਹੋ ਜਿਹੜੀ ਅ, ਤੁਹਾਡੀ ਸਰਕਾਰ ਨੇ ਉੱਨੀ ਸੌ ਤਿਹੱਤਰ ਚ ਜਿੱਤੀ ਸੀ, I think last time.
ਥ੍ਰੀ।
ਉਹ ਇੰਨੇ ਲੰਬੇ ਗੈਪ ਤੋਂ ਬਾਅਦ ਫਿਰ ਤੁਸੀਂ ਪਾਰਲੀਮੈਂਟ ਚ ਆਏ ਹੋ ਸਰਕਾਰ ਵੱਲੋਂ, how do you feel ਤੇ how was the experience?
ਹਾਂਜੀ।
Mainly ਜਿਹੜੀ ਗੱਲ ਫੋਕਸਡ ਹੁੰਦੀ ਹੈ ਇੱਕ ਜਿੱਤ ਦੇ ਦੌਰਾਨ, ਉਹ ਸਾਰਾ ਕੈਂਪੇਨ ਤੇ ਡਿਪੈਂਡ ਹੁੰਦਾ। How was the campaign?
Oh, the campaign was very hard but very fun as well. ਅਸੀਂ ਬਹੁਤ ਹੀ ਮਿਹਨਤ ਕੀਤੀ। ਸਾਨੂੰ ਪਤਾ ਸੀਗਾ ਕਿ history is in the making, ਕਿ ਇਹ ਪਹਿਲੀ ਵਾਰੀ ਆਪਾਂ ਅ, ਬਹੁਤ ਦੇਰ ਹੋ ਗਈ ਸੀ, ਬਵੰਜਾ ਤਰਵੰਜਾ ਸਾਲ ਹੋ ਗਏ ਸੀ, ਜਿੱਤੀ ਨਹੀਂ ਸੀਗੀ।
ਹਾਂਜੀ।
ਸੋ ਪੋਸਿਬਿਲਿਟੀ ਹੈਗੀ ਹੈ। ਅਸੀਂ ਗੈਪ ਜ਼ਰੂਰ ਕਲੋਜ਼ ਕਰ ਰਹੇ ਸੀਗੇ, ਬਟ ਸਮਹਾਉ ਜਿਵੇਂ ਉਹ ਲਹਿਰ ਨਹੀਂ ਹੁੰਦੀਗੀ ਵੀ ਕਦੇ B C N D P ਦਾ ਐਮਐਲਏ ਇੱਥੇ ਆਇਆ ਹੀ ਨਹੀਂ ਸੀਗਾ, ਉਹ ਵੋਟਰਸ ਹੈਬਿਟ ਬਣ ਗਈ ਸੀਗੀ, ਹੈ ਨਾ, ਇੱਕੋ ਹੀ ਪਾਰਟੀ ਨੂੰ ਇਲੈਕਟ ਕਰਨ ਦੀ।
ਜੀ।
ਤੇ ਫਿਰ ਕੀ ਹੋਇਆ, ਜਦੋਂ ਮੈਨੂੰ B C N D P ਦੀ ਟਿਕਟ ਮਿਲੀ, do ਔਰ ਡਾਈ ਵਾਲੀ ਸਿਚੁਏਸ਼ਨ ਹੀ ਸੀਗੀ। ਮੈਂ ਬਹੁਤ ਡੋਰ ਨੌਕ ਕੀਤੀ, ਬਹੁਤ ਜ਼ਿਆਦਾ। And you know what, as a politician ਮੈਂ ਦੇਖਿਆ ਕਿ ਉੱਤਰ ਦੇਣਾ ਇੰਨਾ ਜ਼ਰੂਰੀ ਨਹੀਂ ਹੈ, ਇਸ਼ੂ ਨੂੰ ਸੁਣਨਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਰੂਰੀ ਹੈ।
ਹਾਂਜੀ। ਫਿਰ I all I did was just ਮੈਂ ਨੌਕ ਕਰਕੇ ਡੋਰ ਤੇ ਸੁਣਦੀ ਸੀਗੀ ਵੀ ਕੀ ਇਸ਼ੂ ਹੈਗੇ। So I think people just felt listened. ਜਦੋਂ ਉਹਨਾਂ ਨੂੰ ਲੱਗਿਆ ਵੀ ਕੋਈ ਸੁਣਨ ਵਾਲਾ ਆਇਆ ਹੈ, ਦੱਸਣ ਵਾਲਾ ਨਹੀਂ ਆਇਆ। ਦੱਸਣਾ ਬਹੁਤ ਆਸਾਨ ਹੈ, ਸੁਣਨਾ ਮੁਸ਼ਕਿਲ ਹੈ।
ਜੀ।
ਤੇ ਮੇਰੇ ਤਾਂ ਖਿਆਲ ਦੇ ਵਿੱਚ ਇਸੇ ਕਰਕੇ ਮੈਂ ਜਿੱਤੀ ਹਾਂ ਕਿਉਂਕਿ ਮੈਂ ਸੁਣਦੀ ਸੀਗੀ ਵੀ ਕੀ ਤੁਹਾਨੂੰ ਕੀ ਚਾਹੀਦਾ ਫਰੋਮ your MLA.
ਠੀਕ ਜੀ, ਤੇ ਐਮਐਲਏ ਬਣਨ ਤੋਂ ਬਾਅਦ ਲੈਜਿਸਲੇਟਿਵ ਚ ਆਉਣਾ ਤੇ ਤੁਹਾਡੀ ਸੋਚ ਦੇ ਨਾਲ ਹੀ ਪੈਰਲਲ ਚੱਲ ਰਿਹਾ ਸਾਰਾ ਕੁਝ? ਤੁਹਾਨੂੰ ਲੱਗਿਆ ਕਿ ਹਾਂ ਯਾਰ, ਸੋਚਿਆ ਕੁਝ ਹੋਰ ਸੀ ਤੇ ਇੱਥੇ ਮਾਹੌਲ ਕੁਝ ਹੋਰ ਹੈ, ਜਾਂ ਕੁਝ ਚੈਲੰਜਸ ਆਏ, ਜਾਂ ਸਾਰਾ ਕੁਝ ਸਮੂਥ ਚੱਲ ਰਿਹਾ?
That's a very good question actually. ਮੈਂ ਤਾਂ ਪ੍ਰੀਪੇਅਰਡ ਸੀਗੀ ਵੀ ਮੈਨੂੰ ਇੰਨਾ ਕੰਮ ਕਰਨਾ ਪੈਣਾ ਹੈ।
ਜੀ।
ਪਰ I think sometimes families ਤੁਹਾਨੂੰ ਬਹੁਤ ਮਿਸ ਕਰਦੀਆਂ।
ਹਾਂਜੀ।
ਮੇਰੇ ਤਾਂ ਬੱਚੇ ਵੱਡੇ ਹੈਗੇ ਆ, ਪਰ salute to all those politicians ਜਿਹੜੇ ਸਰਵ ਕਰ ਰਹੇ ਤੇ ਨਾਲ ਦੀ ਨਾਲ ਆਪਣੇ ਬੱਚਿਆਂ ਨੂੰ ਵੀ ਰੇਜ਼ ਕਰ ਰਹੇ ਹੈ। ਅ, ਮੇਰੇ ਤਾਂ ਬੱਚੇ ਦੋ ਐਡਲਟ ਸਨਸ ਹੈ ਮੇਰੇ ਕੋਲ, ਤੇ ਇਸ ਕਰਕੇ ਬਹੁਤ ਜ਼ਿਆਦਾ ਮੈਨੂੰ ਨਹੀਂ ਉਹਨਾਂ ਅ, ਲੋੜ ਪੈਂਦੀ ਉਹਨਾਂ ਦੀ ਦੇਖਭਾਲ ਕਰਨ ਦੀ, ਉਹ ਆਪਣਾ ਆਪੇ ਕੰਮ ਕਰ ਲੈਂਦੇ ਆ। ਪਰ ਐਜ਼ ਐਨ ਐਮਐਲਏ, ਜਿੱਥੇ ਆਪਾਂ ਪੰਜਾਬ ਦੇ ਵਿੱਚ ਜਦੋਂ ਦੇਖਦੇ ਸੀ ਨਾ ਵੀ ਬੱਤੀ ਲੱਗੀ ਹੋਈ ਹੈ ਗੱਡੀ ਤੇ security guard ਹੈ ਤੇ ਹੈ ਨਾ ਇੱਧਰ ਉੱਧਰ ਬੰਦੇ, ਇਦਾਂ ਦੀ ਕੋਈ ਗੱਲ ਨਹੀਂ।
ਜੀ, ਉਹ ਅੱਗੇ ਦਸ ਬਾਰਾਂ ਗੱਡੀਆਂ ਹੁੰਦੀਆਂ, ਹਾਂਜੀ,
ਅਸੀਂ ਇੱਥੇ ਦੇ ਤਾਂ ਬਿਲਕੁਲ ਜਿਵੇਂ ਸਰਵ ਕਰਨ ਵਾਲਾ ਹੀ ਕੰਮ ਆ। ਉੱਥੇ ਵੀ ਮੈਂ ਦੋ ਦਿਨ ਅਪ- ਜਦੋਂ ਹਾਊਸ is in session ਹੁੰਦਾ, ਉਦੋਂ ਸਿਰਫ ਦੋ ਦਿਨ ਹੁੰਦੀ ਹੈ ਮੈਂ ਆਪਣੇ ਆਫਿਸ। ਉੱਥੇ ਵੀ ਮੈਂ ਬੈਕ ਟੂ ਬੈਕ ਮੀਟਿੰਗਸ ਹੀ ਕਰਦੀ ਹਾਂ। ਤੇ ਜਦੋਂ ਅਸੀਂ ਇਵੈਂਟਸ ਤੇ ਵੀ ਜਾਂਦੇ ਆ ਨਾ ਮਨਿੰਦਰ, ਉਹਦਾ ਇਹ ਨਹੀਂ ਮਤਲਬ ਹੁੰਦਾ ਹੈਗਾ ਵੀ ਅਸੀਂ ਪਾਰਟੀ ਕਰਨ ਜਾਂਦੇ ਆ। ਉਹਦਾ ਮਤਲਬ ਇਹ ਹੁੰਦਾ we are exposing ourselves to the community ਤਾਂ ਕਿ ਅਸੀਂ ਐਕਸੈਸਿਬਲ ਹੋਈਏ, ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਹੈ ਜਾਂ ਕਿਸੇ ਨੂੰ ਕੰਟੈਕਟ ਇਨਫੋਰਮੇਸ਼ਨ ਚਾਹੀਦੀ ਹੈ, ਉਹ ਆ ਕੇ ਸਾਨੂੰ ਪੁੱਛ ਸਕਣ, ਹੈ ਨਾ।
ਹਾਂਜੀ।